ਨਾਮ ਗੁਰਦੇਵ ਸਿੰਘ ਜੀ, ਪਿੰਡ ਮੇਰਾ ਘਣੀਏ ਕੇ ਬੇਟ। ਮੈਂ ਖੇਤ ਦੇ ਵਿੱਚ ਡੇਰਾ, ਮੈਂ ਖੇਤ 'ਚ ਰਹਿੰਦਾ। ਮਾਹੌਲ ਉਦੋਂ ਥੋੜਾ ਥੋੜਾ ਪਾਣੀ ਆਇਆ, ਜਦੋਂ ਆਇਆ ਸ਼ਾਮ ਨੂੰ ਪਾਣੀ, ਮਾਹੌਲ ਬਹੁਤ ਮਾੜਾ ਹੋ ਗਿਆ, ਬਹੁਤ ਜ਼ਬਰਦਸਤ ਪਾਣੀ ਆਇਆ। ਤੇ ਅਸੀਂ ਫਿਰ ਨਾ ਇੱਥੇ ਡੰਗਰ ਬੱਝੇ ਨੇ, ਥੋੜਾ ਥੋੜਾ ਪਾਣੀ ਆ, ਉੱਚੇ ਥਾਂ ਬੰਨ੍ਹਦਾ ਰਿਹਾ, ਖੁਰਲੀ ਤੇ ਬੰਨ੍ਹ, ਉੱਥੇ ਬੰਨ੍ਹ, ਇੱਥੇ ਬੰਨ੍ਹ। ਬਾਅਦ ਚ ਪਾਣੀ ਜ਼ਿਆਦਾ ਰਾਤ ਨੂੰ ਹੋ ਗਿਆ 11-12 ਵਜੇ। ਕੁਛ ਡੰਗਰ ਮੈਂ ਟਰੈਕਟਰ ਨਾਲ ਬੱਧੇ, ਕੁਛ ਮੈਂ ਖੁਰਲੀ ਨਾਲ ਬੱਧੇ। ਖੁਰਲੀ 'ਚ ਡੰਗਰ ਵੜ ਗਏ ਉੱਚੀ 'ਚ। ਉਹ ਵੜ ਗਏ ਤੇ ਆਖਿਆ ਉੱਚੇ ਥਾਂ ਹੋ ਗਏ। ਉਹਦੇ ਤੋਂ ਉੱਚੇ ਜਾ ਕੇ ਉਹ ਵੇਖੋ ਦਰਖਤ, ਇੱਥੇ ਪਾਣੀ ਆ ਗਿਆ ਟਰੈਕਟਰ ਦੀ ਛਤੜੀ ਤੇ। ਉਹਨਾਂ ਦੇ ਫੇਰ ਔਖਿਆਂ ਸੌਖੇ ਇੱਥੇ ਖੁਰਲੀ ਬੱਧੀ ਸੀ ਲੱਕੜ ਦੀ, ਲੰਬੜਦਾਰ ਦੇ ਡੇਰੇ ਖੜੀ ਆ। ਉਹ ਧੂ ਕੇ ਲਾਗੇ ਗਾਈਆਂ ਵੱਢੀਆਂ, ਰੱਸੇ ਵੱਢੇ ਮਈਆਂ। ਹਾਂਜੀ, ਉਹ ਵੱਢੇ ਤੇ ਜ਼ੋਰ ਹੋ ਗਿਆ, ਮਰ ਗਈਆਂ ਤਿੰਨ ਮੱਝਾਂ।
ਮਤਲਬ ਜਾਣੀ ਕਿ ਵਾਹ ਪੇਸ ਨਹੀਂ ਗਈ ਤੇ ਫਿਰ ਡੰਗਰਾਂ ਤੋਂ ਹੈਗਾ ਰਸੇ ਵੜਤੇ।
ਫਿਰ ਵੱਢੇ, ਅਸੀਂ ਆਖਿਆ ਵੀ ਸਾਨੂੰ ਨਾ ਹੁਣ ਰੋਲ ਦਿਓ, ਮਰ ਗਏ ਉਹ ਡੰਗਰ। ਤੇ ਉਹਨਾਂ ਦੇ ਫਿਰ ਰੱਸੇ ਵੱਢਦੇ, ਸੂਣ ਵਾਲੀਆਂ ਮੱਝਾਂ।
ਕਿੰਨੇ ਸੀ?
ਉਹ ਤਿੰਨ ਮੱਝਾਂ ਮਰੀਆਂ ਜੀ।
ਅੱਛਾ ਜੀ।
ਹਾਂਜੀ, ਤੇ ਤਿੰਨ ਮਰੀਆਂ ਤੇ ਤਿੰਨ ਦੇ ਰੁੜ ਗਈਆਂ, ਇੱਕ ਕਸੋਵਾਲਾ ਜਾ ਵੜੀਆਂ। ਕਸੋਵਾਲਾ ਜਾ ਵੜੀਆਂ, ਉੱਥੇ ਰਾਤ ਇੱਕ ਕੋ ਅਸੀਂ ਫੜ ਕੇ ਆਂਦੀ ਚੌਕੀ ਤੋਂ। ਉਹਨੇ ਆ ਦੱਸਿਆ ਵੀ ਪਿੰਡ ਲੈ ਗਿਆ ਜੇ ਜੀਤਾ ਦੋ ਮੱਝਾਂ ਤੁਹਾਡੀਆਂ। ਆਣ ਕੇ ਇਹਦੇ ਘਰ ਆਖਿਆ ਵੀ ਮੱਝਾਂ ਤੇਰੇ ਵੱਲ ਆ, ਰਾਤ ਦਾ ਟਾਈਮ ਆ, ਦਿਨ ਡੁੱਬਾ, ਇੱਥੇ ਪਾਣੀ ਬੜਾ, ਲੰਘ ਨਹੀਂ ਸਕਦੇ, ਤੇ ਆਂਦਾ ਤੇਰੀਆਂ ਤੂੰ ਲੈ ਜੀ। ਮੈਂ ਕਿਹਾ ਚੰਗਾ, ਸਵੇਰੇ ਲੈ ਜਾਂਗੇ। ਦੂਜੇ ਟਾਈਮ ਤੇ ਅਸੀਂ ਗਏ ਦੂਜੇ ਦਿਨ, ਆਂਦਾ ਇਹ ਤੇ ਡੀਸੀ ਵੀ ਨਹੀਂ ਖੋਲ ਸਕਦਾ। ਤੇ ਮੈਂ ਕਿਹਾ ਦੇ ਦੇ ਯਾਰ, ਮੱਝ ਸੂਣ ਵਾਲੀ ਸੀ, ਪੱਠੇ ਪੁੱਠੇ ਪਾਵਾਂਗੇ, ਇੱਥੇ ਤੇ ਭੁੱਖੀਆਂ ਬੱਝੀਆਂ। ਇਹ ਆਂਦਾ ਵਰਕਾ ਪਾੜ ਦੇ, ਆਹ ਨਹੀਂ ਦੇਣੀਆਂ। ਹਾਂਜੀ, ਉੱਥੇ ਮੀਟ ਸ਼ੀਟ ਖਾਂਦਾ ਸੀ, ਭਈਏ ਭੂਈਏ ਸਾਰੇ ਵੱਲ ਕੀਤੇ ਸੀ। ਮੈਂ ਇਕੱਲਾ ਬੰਦਾ, ਮੈਨੂੰ ਲੰਬੜਦਾਰ ਨੇ ਆਖਿਆ ਵੀ ਇਕੱਲਾ ਨਾ ਲੜੀਂ, ਮੈਂ ਆਵਾਂਗਾ ਤੇ ਫੈਸਲਾ ਕਰਾਂਗਾ। ਜਾ ਕੇ ਇਹਨਾਂ ਆਖਿਆ ਵੀ ਉਹਨੇ ਕਿਹੜੀਆਂ ਮੱਝਾਂ ਇਹਦੇ ਨਾਲ।
ਲਾਲਚੀ ਹੋ ਗਏ।
ਲਾਲਚੀ ਹੋ ਗਏ ਜੀ, ਧੱਕੋ ਧੱਕੀ ਹੋ ਗਏ। ਸਾਨੂੰ ਗਲੱਥੇ ਮਾਰੇ, ਜਨਾਨੀ ਨੇ ਦੋ ਡੰਡੇ ਮੇਰੇ ਮਾਰਤੇ ਆਣ ਕੇ। ਚਲੋ ਮੈਂ ਪਿੱਛੇ ਵੇਖਿਆ, ਡੰਡੇ ਮਾਰ ਕੇ ਡਿੱਗ ਪਈ ਆ ਇੱਟਾਂ ਦੇ ਉੱਤੇ, ਮੂੰਹ ਪਰਨੇ ਆ, ਆਪੇ ਮੱਥਾ ਪੜ ਗਿਆ ਉਹਦਾ। ਜੀਤਾ ਅੰਦਰੋਂ ਦਾਤਰ ਕੱਢ ਕੇ ਲਿਆ, ਉਹ ਮੁੰਡੇ ਪ੍ਰਭਜੋਤ ਨੂੰ ਮਾਰਨ ਲੱਗਾ। ਅਸੀਂ ਉਹਨੇ ਫੜ ਲਿਆ, ਫੜ ਲਿਆ ਤੇ ਢਾਹ ਕੇ ਤੇ ਖੋਹ ਲਿਆ। ਕੋਈ ਅਸੀਂ ਦਾਤਰ ਨਹੀਂ ਮਾਰਿਆ, ਕੁਛ ਨਹੀਂ ਕੀਤਾ, ਕਿਸੇ ਨੂੰ ਸੱਟ ਨਹੀਂ ਲਾਈ। ਇੱਥੇ ਤੇ ਆਪੇ ਚੀਚੀ ਵੱਢੀ ਫਿਰਦਾ ਤੇ ਉਹ ਸਾਡੇ ਕੋ ਕੋਈ ਸੱਟ ਨਹੀਂ ਸੀ ਲੱਗੀ, ਇਹਦੀ ਤੇ ਬਾਂਹ ਅੱਗੇ ਇਹਦੀ ਵੱਢੀ ਆ, ਟੋਕੇ 'ਚ ਆ ਕੇ ਦਲੀ ਆ। ਇਹ ਹੱਥ ਨਾਲ ਬੰਨ੍ਹ ਕੇ ਦਾਤਰੀ ਤੇ ਪੱਠੇ ਵੱਢਦਾ ਤੇ ਆਪ ਜਾ ਕੇ ਇਹਨੇ ਇਹ ਕੰਮ ਕੀਤਾ, ਅਸਾਂ ਨਹੀਂ ਕੁਛ ਵੀ।
ਕੀ ਕੰਮ ਕੀਤਾ ਜੀ?
ਇਹ ਜੀ ਇਹਨੇ ਹੱਥ ਵੱਢਿਆ ਉੱਥੇ ਜਾ ਕੇ, ਚੀਚੀ ਵੱਢੀ, ਚੀਚੀ ਵੱਢ ਕੇ ਤੇ ਉਹ ਛੱਬੀਆਂ ਬਣਾਈਆਂ ਸਾਡੇ ਤੇ।
ਉਹਨਾਂ ਨੇ ਨਜਾਇਜ਼ ਪਰਚਾ ਬਣਾਇਆ।
ਨਜਾਇਜ਼ ਪਰਚਾ ਬਣਾਇਆ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ, ਸਾਡਾ ਫੈਸਲਾ ਕੀਤਾ ਜੇ, ਇਨਕੁਆਇਰੀ ਕੀਤੀ ਜੇ ਇਹਦੀ।
ਕਿੰਨੇ ਜਣੇ ਮੌਜੂਦ ਸੀ ਘਰ 'ਚ ਜਦੋਂ?
ਮੈਂ ਤੇ ਮੇਰੀ ਫੈਮਿਲੀ ਸੀ, ਉਹ ਬੈਠੀ ਆ, ਅਸੀਂ ਛਤੜੀ ਤੇ ਰਹੇ ਹਾਂ ਜੀ।
ਕਿੰਨੇ ਦਿਨ ਰਹੇ?
2 ਦਿਨ, ਦੋ ਰਾਤਾਂ। ਹਾਂਜੀ, ਦੋ ਰਾਤਾਂ ਰਹੇ ਆ। ਤੀਜੇ ਚੌਥੇ ਦਿਨ ਅਸੀਂ ਉਤਰੇ ਆ, ਜਦੋਂ ਪਾਣੀ ਇੱਥੇ ਇੱਥੇ ਆਇਆ।
ਮਤਲਬ ਜਾਣੀ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਬਚਾਉਣ ਨਹੀਂ ਆਇਆ?
ਕੋਈ ਅਧਿਕਾਰੀ ਦੇ ਇੱਧਰ ਨੂੰ ਕੋਈ ਮੂੰਹ ਨਹੀਂ ਜੀ ਕਰ ਸਕਦਾ। 11-11 ਫੁੱਟ ਪਾਣੀ ਸੀ ਉੱਥੇ, 12-12, 15 ਫੁੱਟ ਉਹ ਜੰਗਲਾਤ 'ਚ ਪਾਣੀ ਆ, ਥੜਾ ਉੱਚਾ ਹੀ ਜ਼ਮੀਨੋਂ, ਇੱਥੇ ਹੀ ਪਾਣੀ ਹੋ ਗਿਆ 6 ਫੁੱਟ, 7 ਫੁੱਟ। ਹਾਂਜੀ, ਇੱਥੇ ਕਿਸੇ ਦੀ ਜ਼ਰੂਰਤ ਨਹੀਂ ਆਉਂਦੀ ਤੇ ਨਾ ਕੋਈ ਆ ਹੀ ਸਕਿਆ। ਅਸੀਂ ਨਹੀਂ ਕੀਤਾ ਜੀ। ਇਹ ਲੰਬੜਦਾਰ ਗਿਆ ਤੇ ਆਂਦਾ ਵੀ ਲੈ ਲਓ, ਖੋਲ ਲਓ, ਤੇ ਉਹ ਭੱਜ ਗਏ ਇਹ ਫੌਜ ਵੱਲ। ਫੌਜ ਨੂੰ ਲਾਏ ਸਾਡੇ ਉੱਤੇ। ਅਸੀਂ ਮਾਤਾ ਨੂੰ ਸੱਟ ਲਾਇਆ, ਅਸੀਂ ਕਿਹਾ ਅਸੀਂ ਨਹੀਂ ਲਾਈ, ਅਸੀਂ ਆਪਣੀਆਂ ਮੱਝਾਂ ਲੈ ਕੇ ਆ ਗਏ, ਅਸੀਂ ਕਿਸੇ ਪਾਸੇ ਗਏ ਨਹੀਂ ਗੇ। ਹਾਂਜੀ, ਇਹ ਭੱਜ ਕੇ ਚਲੇ ਗਏ। ਸਾਨੂੰ ਤੇ ਧਿਆਨ ਨਹੀਂ, ਅਸੀਂ ਕੀ ਕਰਨ ਜਾਣਾ, ਸਾਡੇ ਡੰਗਰ ਆ ਗਏ ਸਾਨੂੰ, ਅਸੀਂ ਥਾਣੇ ਨਹੀਂ ਜਾਣਾ ਪਿਆ ਸਾਨੂੰ। ਇਹ ਚਲੇ ਗਏ ਨੇ, ਇਹਨਾਂ ਬਣਾਈਆਂ ਛੱਬੀਆਂ ਸਾਡੇ ਤੇ ਜਾ ਕੇ।
ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਅਸੀਂ ਇਹੋ ਮੰਗ ਕਰ ਰਹੇ ਹਾਂ, ਇਨਸਾਫ ਹੋਣਾ ਚਾਹੀਦਾ। ਇੱਥੇ ਆ ਕੇ ਇਹਨਾਂ ਦਾ ਕਰਦੇ ਇਨਕੁਆਰੀ।
ਐਸਐਸਪੀ ਵਗੈਰਾ ਮੇਰੇ।
ਐਸਐਸਪੀ ਨੂੰ ਅਸੀਂ ਬੇਨਤੀ ਕਰਦੇ ਹਾਂ, ਉਹ ਉੱਚ ਅਧਿਕਾਰੀਆਂ ਨੂੰ ਹੱਥ ਜੋੜ ਕੇ ਸਾਡਾ ਫੈਸਲਾ ਕੀਤਾ ਜੇ।
ਤੁਹਾਡਾ ਨੁਕਸਾਨ ਵੀ ਬਹੁਤ ਹੋਇਆ ਆ। ਕੋਈ ਜਥੇਬੰਦੀ ਤੁਹਾਡੇ ਕੋਲ ਜਾਂ ਕੋਈ ਸਰਕਾਰ ਦਾ ਅਧਿਕਾਰੀ ਆ?
ਨੁਕਸਾਨ ਸਾਡਾ।
ਜਥੇਬੰਦੀਆਂ ਬਹੁਤ ਆਈਆਂ ਨੇ ਜੀ।
ਉਹ ਜਥੇਬੰਦੀਆਂ ਜੀ ਪਿੰਡ 'ਚ ਚਲੀਆਂ ਨੇ, ਡੇਰਿਆਂ ਤੇ ਨਹੀਂ ਅਜੇ ਆ ਸਕੀਆਂ। ਪਾਣੀ ਕਾਰਨ ਹੁਣ ਉਹ ਆਉਂਦੀਆਂ ਨੇ, ਅਜੇ ਤੱਕ ਨਹੀਂ ਵਿਚਾਰਿਆਂ ਕੋਲ ਪੁੱਜਿਆ ਗਿਆ।
ਕੋਈ ਲੋੜ ਮੰਗ ਹੈ ਜੀ ਹੁਣ ਇਸ ਵੇਲੇ ਦੀ ਕੋਈ?
ਲੋੜ ਮੰਗ ਹੁਣ ਇਹ ਤੇ ਗਵਰਨਮੈਂਟ ਨੂੰ ਵੇਖ ਲਓ, ਖਰਾਬਾ ਹੋਇਆ ਫਸਲਾਂ ਦਾ, ਕੋਠਿਆਂ ਦਾ, ਸਭ ਨੁਕਸਾਨ ਹੋ ਗਿਆ ਤੇ ਕੋਈ ਸ਼ਾਇਦ ਬਚੀ ਨਹੀਂ ਘਰ 'ਚ ਕੋਈ।
ਪਸ਼ੂ ਵੀ ਜਿਹੜੇ ਮਰੇ ਕਾਫੀ ਮਹਿੰਗੇ ਹੋਣਗੇ ਨਾ ਲੱਖਾਂ।
ਹਾਂਜੀ ਹਾਂਜੀ, ਲੱਖ ਲੱਖ, ਡੇਢ ਡੇਢ ਲੱਖ ਦੇ ਡੰਗਰ ਜੀ। ਹਾਂਜੀ, ਉਹ ਮੱਝ ਇੱਕ ਬੱਜੀ ਆ ਉਹਨਾਂ ਦੇ ਨਾਲ ਦੀ, ਇਹ ਇਹਨਾਂ ਨੂੰ ਛੋਟੀ ਆ। ਹਾਂਜੀ, ਤੇ ਮਹਿੰਗੇ ਮੁੱਲ ਦੇ ਡੰਗਰ, ਇਹ ਨਸਲ ਦੇ ਡੰਗਰ ਤੇ ਸੂਣ ਵਾਲੀਆਂ ਇੱਕ ਮਹੀਨੇ ਨੂੰ, ਡੇਢ ਨੂੰ, ਇੱਥੇ ਤੱਕ ਸੂਣ ਵਾਲੇ ਡੰਗਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਬਿੱਟੂ, ਪਿੰਡ ਘਣੀ ਕੀ ਬੇਟ ਲੰਬੜਦਾਰ। ਇਹ ਇਹਨਾਂ ਦੇ ਮੈਨੂੰ ਇਹਦੇ ਬੇਟਾ ਮੇਰੇ ਨਾਲ ਡਰਾਈਵਰੀ ਕਰਦਾ। ਇਹਨੂੰ ਅਸੀਂ ਛੋਟੇ ਨਾਂ 'ਚ ਕਾਲੂ ਹੀ ਕਹਿੰਦੇ ਆ, ਨਾਂ ਇਹਦਾ ਗੁਰਦੇਵ ਸਿੰਘ ਆ। ਤੇ ਉਹਨੇ ਮੈਨੂੰ ਦੱਸਿਆ ਵੀ ਸੁਭਾਅ ਸਾਡੀਆਂ ਮੱਝਾਂ ਇਸ ਤਰ੍ਹਾਂ ਰੁੜ ਗਈਆਂ ਨੇ ਤੇ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ। ਸਾਨੂੰ ਪਤਾ ਲੱਗ ਗਿਆ। ਚਲੋ ਉੱਥੇ ਪਾਰ ਪਾਣੀ ਪੂਣੀ ਲੱਥਦੇ ਰਹੇ, ਜਿਸ ਤਰ੍ਹਾਂ ਜੋ ਵੀ ਗੱਲਾਂ ਹੋਈਆਂ। ਤੇ ਪਿੰਡ ਇਹ ਗਿਆ ਪਹਿਲੋਂ, ਜਦੋਂ ਮੱਝਾਂ ਨੇ ਲੈ ਕੇ ਆਂਦੀਆਂ ਤੇ ਇਹਨੇ ਇੱਕ ਮੱਝ ਆਪਣੀ ਪਹਿਲੋਂ ਕਸੋਂ ਨੂੰ ਲੈ ਕੇ ਆਂਦੀ। ਉਹਨੇ ਆਖਿਆ ਵੀ ਮੱਝਾਂ ਜੀਤੇ ਨੇ ਵੀ ਖੜੀਆਂ ਨੇ। ਕਹਿੰਦੇ ਕੋਈ ਨਹੀਂ, ਜੀਤਾ ਘਰ ਦਾ ਬੰਦਾ, ਵੇਖ ਲਾਂਗੇ। ਤੇ ਇਹ ਜਦੋਂ ਜੀਤੇ ਕੋਲ ਗਏ ਤੇ ਉਹਨੇ ਕਿਹਾ ਵੀ ਲੈ ਜਾਓ ਭਾ ਮੱਝਾਂ ਤੁਹਾਡੀਆਂ, ਤੁਸੀਂ ਲੈ ਜਾਓ। ਤੇ ਦੋ ਦਿਨ ਛੱਡ ਕੇ ਫੇਰ ਗਏ ਤੇ ਕਹਿੰਦੇ ਨਹੀਂ, ਕੋਈ ਮੱਝਾਂ ਮੁੱਝਾਂ ਤੁਹਾਡੀਆਂ ਨਹੀਂ ਗੀਆਂ, ਇਹ ਫਿਰ ਉਹਦੀਆਂ ਮੱਝਾਂ ਨੇ, ਇਹਦੀਆਂ ਮੱਝਾਂ ਨੇ, ਇਹ ਤੇ ਰੁੜ ਕੇ ਪਿੱਛੋਂ ਆਈਆਂ, ਜੇ ਰੁੜ ਕੇ ਆਈਆਂ, ਜਿਹੜਾ ਫੜ ਲਏ ਫੜ ਲਏ। ਫਿਰ ਇਹਨੇ ਚਲੋ ਮੈਨੂੰ ਫੋਨ ਫਾਨ ਕੀਤਾ, ਮੈਨੂੰ ਸੁਣਾ ਘੱਲਿਆ ਤੇ ਮੈਂ ਪਰੋਂ ਆਇਆ। ਮੈਂ ਪਰ ਆਣ ਕੇ ਤੇ ਮੈਂ ਉਹਨਾਂ ਨੂੰ ਕਿਹਾ ਬਹਿ ਜਾਓ, ਮੰਜੀਆਂ ਤੇ ਬੈਠੇ ਆ।
ਅਸੀਂ ਤੇ ਦੋ, ਮੈਂ ਆ, ਮੇਰੇ ਨਾਲ ਮੇਰਾ ਨੌਕਰ ਆ ਤੇ ਇਹ ਆ ਨਾਲ ਆ ਤੇ ਇਹਦਾ ਬੇਟਾ ਆ, ਤਿੰਨ ਚਾਰ ਜਣੇ ਅਸੀਂ ਤੇ ਅਸੀਂ ਮੰਜੀਆਂ ਤੇ ਬਹਿ ਗਏ ਆ ਤੇ ਮੈਂ ਕਿਹਾ ਵੀ ਕਰੋ ਜਿਹੜੀ ਗੱਲ ਕਰਨੀ ਜੇ। ਉਹ ਵੀ ਬਹਿ ਗਏ ਨੇ। ਮੈਂ ਕਿਹਾ ਵੀ ਉਹ ਡੰਗਰਾਂ ਦੀ ਗੱਲ ਆ ਵੀ ਡੰਗਰ ਰੁੜ ਕੇ ਆਏ ਉਹਨਾਂ ਦੀ ਗੱਲ। ਇਹਦਾ ਜਿਹੜਾ ਵੱਡਾ ਬੇਟਾ ਆ ਵਿਦਿਆ ਸਾਗਰ, ਉਹ ਕਹਿੰਦਾ ਵੀ ਕਿਹੜੇ ਡੰਗਰ, ਇੱਕੋ ਦਮ ਉੱਠ ਕੇ ਕਹਿੰਦਾ। ਤੇ ਇਹਦਾ ਬੇਟਾ ਕਹਿੰਦਾ ਵੀ ਜਿਹੜੇ ਸਾਡੇ ਡੰਗਰ ਨੇ, ਹੋਰ ਕਿਹੜੇ ਡੰਗਰ ਨੇ? ਉਹ ਕਹਿੰਦੇ ਇਹ ਤੇ ਡੰਗਰ ਕਹਿੰਦਾ ਡੀਸੀ ਨਹੀਂ ਲੈ ਸਕਦਾ, ਇਹ ਤੇ ਉਹ ਅਜੀ ਆ ਫਲਾਣ ਨੂੰ ਹਵਾ ਪਤਾ ਨਹੀਂ ਕਿਹੜੀ ਚੀਜ਼ ਦੀ ਹੈ ਜੀ। ਇੱਕ ਮੈਂ ਸਰਕਾਰ ਕੋ ਇਹ ਕਰਦਾ ਮੰਗ ਵੀ ਉਹਦੇ ਅਕਾਊਂਟ ਚੈੱਕ ਕੀਤੇ ਜਾਣ, ਉਹਦਾ ਸਾਰਾ ਕੁਝ ਚੈੱਕ ਕੀਤਾ ਜਾਵੇ, ਉਹਦੇ ਅਕਾਊਂਟ 'ਚ ਇੰਨਾ ਪੈਸਾ ਆਉਂਦਾ ਕਿੱਥੋਂ ਆ। ਬਸ ਮੈਨੂੰ ਇੰਨਾ ਕਿ ਮੈਂ ਬਾਹਲੀਆਂ ਗੱਲਾਂ ਕਰਨੀਆਂ ਨਹੀਂ।
ਵੀ ਤੁਸੀਂ ਪਿੰਡ ਦੇ ਇੱਕ ਮੋਹਤਬਰ ਆਦਮੀ, ਤੁਹਾਡੇ ਅੱਖੇ ਨਹੀਂ ਲੱਗਾ?
ਮੈਂ ਪਿੰਡ ਦਾ ਲੰਬੜਦਾਰ ਨਹੀਂ, ਆਖੇ ਕੀ ਲੱਗੇ, ਉਹ ਤੇ ਇਹਨਾਂ ਦੇ ਡੰਡੇ ਮਾਰਦੇ ਰਹੇ ਜੇ, ਮੈਂ ਛਡਾਉਂਦਾ ਰਿਹਾ, ਡੰਡੇ ਮਾਰਦੇ ਤੇ ਉਹਨੇ ਮੈਨੂੰ ਸਗੋਂ ਕਹਿੰਦਾ ਵੀ ਜੋ ਤੂੰ ਇਹਨਾਂ ਦੇ ਨਾਲ ਆਇਆ, ਜੋ ਕਰਨਾ ਕਰ ਲਾ।
ਤੂੰ ਕਿਉਂ ਆਇਆ?
ਹੁਣ ਜਿਹੜਾ ਕੋਈ ਪਰਚਾ ਆਇਆ, ਕੀ ਮੰਗ ਕਰਦੇ ਤੁਸੀਂ?
ਪਰਚੇ ਉਹਨਾਂ ਛੱਬੀਆਂ ਕਰਾਈਆਂ ਜੀ, ਛੱਬੀਆਂ ਝੂਠੀਆਂ ਨੇ। ਤੇ ਮੈਂ ਸਰਕਾਰ ਨੂੰ ਮੰਗ ਕਰਦਾ, ਐਸਐਸਪੀ ਸਾਹਿਬ ਨੂੰ ਮੰਗ ਕਰਦਾ ਵੀ ਇਹਦੀ ਇਨਕੁਆਇਰੀ ਜਾਂਚ ਹੋਣੀ ਚਾਹੀਦੀ ਹੈ, ਇਨਕੁਆਇਰੀ ਹੋਣੀ ਚਾਹੀਦੀ ਹੈ। ਬਸ ਇਹੋ ਹੀ ਸਾਨੂੰ ਸੰਦੇਸ਼ ਹੈ ਵੀ ਇਨਕੁਆਇਰੀ ਹੋਵੇ,
ਇਨਸਾਫ ਹੋ ਜਾਏ ਸਾਡਾ।
ਇਨਸਾਫ ਹੋਵੇ, ਬਸ ਇਨਸਾਫ ਹੋਣਾ ਚਾਹੀਦਾ ਇਹਦਾ ਨਾਲ। ਇਹਦਾ ਰਿਹਾ ਤਾਂ ਅੱਗੇ ਕੱਖ ਨਹੀਂਗਾ, ਪੰਜ ਚਾਰ ਮੱਝਾਂ ਰੁੜ ਗਈਆਂ ਨੇ, ਫਸਲ ਮਾਰੀ ਗਈ ਆ
ਠੀਕ ਠੀਕ।
ਤੇ ਕੋਠੇ ਢਹਿ ਗਏ, ਕੱਖ ਰਿਹਾ ਨਹੀਂਗਾ। ਚਲੋ ਤੇ ਸਾਰਿਆਂ ਨਾਲ ਚਲੋ ਫੇਰ ਵੀ ਜਿਹਦੇ ਪੰਜ ਸੱਤ ਡੰਗਰ ਰਲੇ, ਪੰਜ ਛੇ ਡੰਗਰ ਰਲੇ, ਉਹਨਾਂ ਕੱਟੀ ਕੁੱਟੀਆਂ ਮਰ ਗਈਆਂ, ਸਾਰੀਆਂ ਮਰ ਗਈਆਂ, ਇਹਦੇ ਭਰਾ ਦੀਆਂ ਮਰ ਗਈਆਂ, ਇਹਦੀਆਂ ਮਰ ਗਈਆਂ।
ਹਾਂਜੀ, ਪਾਣੀ ਵਾਹਵਾ ਸੀ।
ਕਿੰਨਾ ਕੁ ਨੁਕਸਾਨ ਹੋਇਆ?
ਬੜਾ ਨੁਕਸਾਨ ਹੋਇਆ ਡੰਗਰਾਂ ਡੁੰਗਰਾਂ ਦਾ।
ਕੀ ਡੰਗਰਾਂ ਦਾ ਨੁਕਸਾਨ ਹੋਇਆ?
ਡੰਗਰ ਰੁੜ ਗਏ ਤੇ ਇੱਕ ਮਰ ਮੁਰ ਗਏ ਸਾਰੇ। ਇੱਕ ਗਾਈ ਸੀ ਤੇ ਇੱਕ ਮੱਝ ਸੀ ਤੇ ਇੱਕ ਗਾਈ ਸੂਣ ਵਾਲੀ ਸੀ, ਮੱਝ ਵੀ ਸੂਣ ਵਾਲੀ ਸੀ, ਦੋਵੇਂ ਰੁੜ ਗਏ।
ਤੇ ਪੁੱਤ ਤੂੰ ਫਿਰ ਤੂੰ ਆਪਣੀ ਜਾਨ ਕਿੱਦਾਂ ਬਚਾਈ ਆ?
ਅਸੀਂ ਉਹ ਪਾਣੀ ਹਜੇ ਚੜ੍ਹਨ ਡਿਆ ਸੀ ਤੇ ਅਸੀਂ ਆਪ ਚਲ ਗਏ ਸੀ ਤੇ ਡੰਗਰ ਇੱਥੇ ਹੀ ਸਾਰੇ। ਮੰਗ ਇਹੋ ਵੀ ਇੱਕ ਮੇਰੀ ਗਾਈ ਜਿਹੜੀ ਰੁੜ ਗਈ ਆ ਤੇ ਇੱਕ ਮੱਝ ਮੇਰੀ ਸੂਣ ਵਾਲੇ, ਦੋਵੇਂ ਡੰਗਰ, ਤੇ ਇਸ ਕਰਕੇ ਅਸੀਂ ਉਹ ਫਿਰ ਅਸੀਂ ਲੈ ਸਕੀਏ ਤੇ ਇਸ ਕਰਕੇ।
ਮੇਰਾ ਨਾਂ ਰਵਿੰਦਰ ਕੌਰ।
ਕਿਹੜਾ ਪਿੰਡ ਹੈ?
ਘਣੀਏ ਕੇ ਬੇਟ।
ਜਦੋਂ ਰਾਵੀ ਦਰਿਆ ਵਿੱਚ ਪਾਣੀ ਆਇਆ, ਉਦੋਂ ਕਿਵੇਂ ਦਾ ਮਾਹੌਲ ਸੀ, ਕਿਵੇਂ ਤੁਸੀਂ ਬਚੇ?
ਬਹੁਤ ਬਹੁਤ ਡਰਾਵਣਾ ਮਾਹੌਲ ਸੀ, ਪਾਣੀ ਦੇ ਵਿੱਚ ਛੱਲਾਂ ਪੈਂਦੀਆਂ ਸੀ। ਪਾਣੀ ਪਾਣੀ ਚਾਰ ਚੁਫੇਰੇ ਸੀ, ਜਦੋਂ ਵੇਖੀਦਾ ਸੀ ਤੇ ਉਦੋਂ ਅੱਖਾਂ ਨਿਗਾਹ ਪਾੜਦੀ ਸੀ, ਇੰਨਾ ਪਾਣੀ ਸੀ। ਸਿਰ ਚਕਰਾ ਜਾਂਦਾ ਸੀ, ਫਿਰ ਅੱਖਾਂ ਬੰਦ ਕਰ ਲਈਦੀਆਂ ਸੀ।
ਕਿੰਨਾ ਕੁ ਘਰ ਚ ਪਾਣੀ, ਘਰ ਡੁੱਬ ਗਿਆ?
ਘਰ ਪਾਣੀ ਆ, ਉਹ ਬੂਹੇ ਤੀਕਰ ਪਾਣੀ ਸੀ ਜੀ ਉੱਥੋਂ ਤੱਕ।
ਹੂੰ।
ਅੰਦਰ ਪਾਣੀ ਪੂਰਾ ਫੁੱਲ ਭਰਿਆ ਸੀ, ਫਰਿੱਜ ਤਰਦੀ, ਪੱਖੇ ਤਰਦੇ ਸੀ, ਬੈੱਡ ਤਰਦੇ ਸੀ, ਦੋ ਬੈੱਡ ਇੱਥੇ ਕਮਰਿਆਂ ਦੇ ਵਿੱਚ ਥੱਲੇ ਆ ਗਏ।
ਇੱਧਰ।
ਉਹ ਸਾਰੇ ਸਾਡੇ ਟੁੱਟ ਗਏ, ਸਮਾਨ ਸਾਡਾ ਸਾਰਾ ਗਲ ਗਿਆ।
ਕਿਵੇਂ ਬਚਾਅ ਕੀਤਾ ਤੁਸੀਂ?
ਬਚਾਅ ਕੀਤਾ ਅਸੀਂ ਟਰੈਕਟਰ ਦੇ ਉੱਤੇ ਚੜ੍ਹ ਕੇ, ਟਰੈਕਟਰ ਦੀ ਛਤੜੀ ਦੇ ਉੱਤੇ ਰਹੇ ਦੋ ਰਾਤਾਂ ਦੋ ਦਿਨ।
ਭੁੱਖੇ ਭਾਣੇ?
ਭੁੱਖੇ ਭਾਣੇ, ਨਾ ਕੋਈ ਪਾਣੀ, ਨਾ ਕੋਈ ਖਾਣਾ, ਨਾ ਕੁਛ, ਕੋਈ ਚੀਜ਼। ਡੰਗਰਾਂ ਦਾ ਸਾਡੇ ਡੰਗਰ ਆਪਣੇ ਮਰ ਗਏ ਰੁੜ ਕੇ। ਮੱਝਾਂ ਹੀ ਸੂਣ ਵਾਲੀਆਂ ਅਸੀਂ ਖਲ ਚਾਰਦੇ ਰਹੇ, ਤੇਲ ਚਾਰਦੇ ਰਹੇ, ਅਸੀਂ ਵੀ ਸੇਵਾ ਕਰਦੇ ਹਾਂ ਵੀ ਦੁੱਧ ਵੇਚਾਂਗੇ, ਲੋੜ ਕਰਾਂਗੇ ਆਪਣੇ ਘਰ ਦੀ। ਜੱਟਾਂ ਦੇ ਤਾਂ ਰੋਜ਼ਗਾਰ ਹੀ ਇਹੋ ਆ, ਸਾਡੀ ਤਾਂ ਉਹ ਵੀ ਆਸ ਮੁੱਕ ਗਈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਸਾਨੂੰ?
ਸਾਡਾ ਨੁਕਸਾਨ ਸਾਰਾ ਘਰ ਦਾ, ਕੋਈ ਚੀਜ਼ ਨਹੀਂ ਬਚੀ ਹੈਗੀ। ਆ ਜਿਹੜੀ ਇੱਕ ਅੱਧੀ ਬਚੀ ਆ, ਉਹ ਵੀ ਪਤਾ ਨਹੀਂ ਚੱਲਣੀ ਕਿ ਨਹੀਂ ਚੱਲਣੀ।
ਕਿਸੇ ਜਥੇਬੰਦੀ ਨੇ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਤੱਕ ਪੁੱਜਾ ਹੁਣ ਤੱਕ?
ਕੋਈ ਨਹੀਂ, ਅਜੇ ਇੱਥੇ ਡੇਰੇ ਤੇ ਨਹੀਂ ਆਇਆ। ਆਉਂਦੇ ਰਹੇ, ਪਿੰਡ ਫਿਰ ਕੇ ਚਲ ਜਾਂਦੇ ਰਹੇ ਨੇ। ਡੇਰਿਆਂ ਤੇ ਲੰਘਾ ਹੀ ਨਹੀਂ, ਤੁਹਾਨੂੰ ਪਤਾ ਹੀ ਅੱਜ ਤੁਸੀਂ ਲੰਘ ਕੇ ਆਏ, ਕਿੱਦਾਂ ਲੰਘ ਕੇ ਆਏ। ਕੱਲ ਦੀ JCB ਲੱਗੀ ਹੈ, ਕੱਲ ਦਾ ਲਾਂਘਾ ਬਣਾਉਣ ਡਏ ਮਾੜਾ ਮੋਟਾ। ਹੁਣ ਭਾਵੇਂ ਕੋਈ ਪਹੁੰਚੇ, ਅਜੇ ਤੱਕ ਨਹੀਂ ਪਹੁੰਚਿਆ ਕੋਈ।
ਜਾਣੀ ਕਿ ਡੰਗਰ ਅਜੇ ਵੀ ਭੁੱਖੇ ਤੇ ਕੋਈ ਪਸ਼ੂ ਨੂੰ ਚਾਰਾ ਵਗੈਰਾ ਨਹੀਂ ਬਚਿਆ?
ਨਾ ਤੂੜੀ ਤਾੜੀ ਕੁਛ ਨਹੀਂ ਬਚਿਆ, ਕੋਈ ਚਾਰਾ ਨਹੀਂ ਬਚਿਆ। ਫੀਡ ਥੋੜੀ ਜਿਹੀ ਮਿਲੀ ਸੀ, ਉਹ ਗਤਾਵਾ ਗਤੂਵਾ ਕਰਦੀ ਵੀ ਖਾ ਤੂੜੀ ਤਾੜੀ ਆ ਇੱਥੇ ਹੈ ਥੋੜੀ ਜਿਹੀ, ਉਹ ਪਾ ਪੂ ਕੇ।
ਕੀ ਮੰਗ ਕਰਦੇ ਕੋਈ?
ਅਸੀਂ ਮੰਗ ਕਰਦੇ ਹਾਂ ਸਾਡਾ ਜਿੰਨਾ ਘਰ ਦਾ ਸਮਾਨ ਟੁੱਟ ਭੱਜ ਹੋਈ ਹੈ, ਸਾਨੂੰ ਘਰ ਜੱਥੇ ਸਾਨੂੰ ਥੋੜਾ ਬਹੁਤਾ ਮਿਲ ਜਾਵੇ ਤੇ ਚਲੋ ਅਸੀਂ ਬਣਾ ਸਕੀਏ ਫੇਰ।
ਨੁਕਸਾਨ ਬਹੁਤ ਹੋਇਆ, ਫਸਲਾਂ ਖਰਾਬ ਹੋਈਆਂ ਸਾਰਿਆਂ ਦੇ ਨਾਲ ਹੀ ਆ, ਪਰ ਜਿਹੜੇ ਡੰਗਰ ਰੁੜੇ ਆ ਨਾ, ਇਹ ਸਾਨੂੰ ਵੱਖਰੀ ਮਾਰ ਪਈ ਹੈ।
ਕਿੰਨੇ ਡੰਗਰ ਰੁੜ ਗਏ?
ਦੋ ਗਾਵਾਂ ਸੀ, ਇੱਕ ਵੈੜ ਸੀ, ਇੱਕ ਮੱਝ ਸੀਗੀ। ਛੋਟੇ ਛੋਟੇ ਜਵਾਕ ਹਨ ਤਿੰਨ, ਤੇ ਉਹਨਾਂ ਚ ਕੋਈ ਨਹੀਂ ਬਚਿਆ। ਆਪ ਹੀ ਨਿਕਲ ਨੁਕਲ ਕੇ ਮਸਾਂ ਗਏ ਆ ਬਾਅਦ ਚ।
ਤੁਸੀਂ ਇਸ ਤੋਂ ਮੌਕੇ ਤੇ ਮੌਜੂਦ ਸੀ ਉਦੋਂ?
ਹਾਂਜੀ, ਅਸੀਂ ਇੱਥੇ ਹਾਂ ਮੌਕੇ ਤੇ।
ਭਾਲ ਕੀਤੀ ਫਿਰ ਪਸ਼ੂਆਂ ਦੀ?
ਨਹੀਂ, ਸਾਡੇ ਹੁੰਦੇ ਸਾਨੂੰ ਰੱਸੇ ਵੱਢਣੇ ਪਏ, ਵੇਖਿਆ ਵੀ ਇਹ ਨਹੀਂ ਬਚਣੇ, ਕਿਉਂਕਿ ਇਹਨਾਂ ਥਾਵਾਂ ਤੇ 11-11 ਫੁੱਟ ਪਾਣੀ ਹੋ ਗਿਆ ਤੇ ਪੈਲੀਆਂ 'ਚ ਤੁਸੀਂ ਹਿਸਾਬ ਲਓ ਕਿੰਨਾ ਹੋ ਗਿਆ ਚੜ੍ਹਦੇ ਪਾਣੀ 'ਚ। ਫਿਰ ਇਹਨਾਂ ਕੋ ਪਤਾ ਲੱਗ ਗਿਆ ਸੀ ਕਿ ਹੁਣ ਬਚਾਅ ਕੋਈ ਨਹੀਂ ਹੋਣਾ।
ਆਪਣੀ ਜਾਨ ਬਚਾਈ, ਹੁਣ ਸੋਚਿਆ ਵੀ ਚਲੋ ਪਸ਼ੂ ਜੇ ਕਿਤੇ ਲੱਗ ਜਾਣਾ, ਟਿਕਾਣੇ ਲੱਗ ਜਾਣ। ਹਾਂ।
ਹਾਂਜੀ, ਲੱਭਦੇ ਰਹੇ ਆ, ਫਿਰ ਪਤਾ ਲੱਗਾ ਵੀ ਮਰ ਗਏ ਆ। ਬਹੁਤ ਪਸ਼ੂ ਮਰੇ ਆ, ਪਿੱਛੋਂ ਵੀ ਮਰੇ ਬੜੇ ਆਏ ਆ।
ਜਥੇਬੰਦੀਆਂ ਬਹੁਤ ਆ ਰਹੀਆਂ ਨੇ।
ਹਾਂਜੀ।
ਜਥੇਬੰਦੀਆਂ ਤੁਹਾਡੇ ਤੱਕ ਆਈਆਂ, ਕੋਈ ਪਹੁੰਚੀਆਂ ਤੁਹਾਡੇ ਤੱਕ?
ਨਹੀਂ, ਸਾਡੇ ਤੱਕ ਕੋਈ ਸੰਪਰਕ ਨਹੀਂ ਹੋ ਸਕਿਆ ਕਿਉਂਕਿ ਰਾਹ ਬਹੁਤ ਮਾੜੇ ਹੋ ਗਏ ਆ, ਕਈਆਂ ਥਾਵਾਂ ਤੋਂ ਪਾੜ ਪੈ ਗਿਆ। ਹੁਣ ਡਈ ਆ ਸੰਗਤ ਲੱਗੀ ਆ, ਬਣ ਡਏ ਆ।
ਹੁਣ ਤੇ ਘਰ ਦਾ ਗੁਜ਼ਾਰਾ ਵੀ ਬਹੁਤ ਔਖਾ ਹੋਣਾ ਕਿ ਅੱਗੇ ਦੁੱਧ ਦੁੱਧ ਵੇਚ ਕੇ ਗੁਜ਼ਾਰਾ।
ਬਿਲਕੁਲ ਜੀ ਬਿਲਕੁਲ, ਬਹੁਤਾ ਕੋਈ ਲੰਮ ਲੇਟ ਨਹੀਂ ਆ, ਮਸਾਂ ਟਾਈਮ ਪਾਸ ਹੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਾਂ ਜਥੇਬੰਦੀਆਂ ਤੋਂ?
ਅਸੀਂ ਆਹੁੰਦੇ ਹਾਂ ਵੀ ਸਾਡੀ ਕੋਈ ਮਦਦ ਹੋਣੀ ਚਾਹੀਦੀ ਆ, ਤੇ ਜੋ ਸੱਚਾਈ ਆ ਉਹ ਤੁਹਾਡੇ ਸਾਹਮਣੇ ਤੁਸਾਂ ਵੇਖ ਲਈ ਆ। ਇਹ ਬਣਿਆ ਸੀ, ਉਹ ਸਾਰਾ ਖੁਰਲੀ ਬਣੀ, ਪੱਕੀ ਖੁਰਲੀ ਬਣੀ ਆ। ਉੱਥੇ ਹਾਂ ਡੰਗਰ ਬੱਝੇ, ਇੱਕ ਲੱਕੜ ਦੀ ਖੁਰਲੀ ਲਿਆ ਕੇ ਰੱਖੀ, ਉਹ ਰੁੜ ਗਈ ਆ। ਤੇ ਉਹਦੇ ਨਾਲ ਡੰਗਰ ਬੜੇ ਪਿਆਰੇ ਹਨ, ਬੜੇ ਰੀਝ ਨਾਲ ਰੱਖੇ ਆ। ਤੇ ਉਹ ਇੱਕ ਦੋ ਦਿਨ ਤੇ ਬੜੀ ਪਰੇਸ਼ਾਨੀ ਰਹੀ, ਫਿਰ ਸੱਜਣਾ ਮਿੱਤਰਾਂ ਦਾ, ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਹੌਸਲਾ ਦਿੱਤਾ ਵੀ ਤਗੜੇ ਹੋ, ਕੋਈ ਗੱਲ ਨਹੀਂ, ਫੈਸਲਾ ਹੋ ਜਾਊਗਾ ਸਭ ਕੁਛ।